ਕਰਤੀ ਦਸ਼ਮੇਸ਼ 9100। ਇਹਦੇ ਵਿੱਚ ਮੈਂ ਤੁਹਾਨੂੰ 7 ਤੋਂ 8 ਮੋਟੇ ਮੋਟੇ ਜਿਹੜੇ ਮੈਨੂੰ ਪਤਾ ਮੇਰੇ ਦਿਮਾਗ 'ਚ ਆਏ feature ਜਿਹੜੇ ਮੈਂ ਤੇ ਪ੍ਰੀਤ ਨੇ ਦੇਖੇ, ਉਹ ਦੱਸਦੇ ਆ। ਸ਼ੁਰੂ ਕਰ ਲੈਨੇ ਪ੍ਰੀਤ, ਇੱਥੋਂ ਕਰ ਲਈਏ।
ਹਾਂ,
ਪਹਿਲਾਂ ਇਹ 'ਚ ਦਿੱਤਾ ਕਲੀਨਿੰਗ ਫੈਨ, ਜਿਹੜਾ ਕਹਿ ਦਈਏ ਕੰਬਾਈਨ ਦੀ ਜਿਹੜੀ ਸੁੰਦਰਤਾ ਉਹਨੂੰ ਸੁੰਦਰ ਰੱਖੂਗਾ, ਇਹਨੂੰ ਹਾਂ ਲਿਬੜਨ ਨਹੀਂ ਦੇਣਾ ਇਹਨੂੰ ਇਹਨੇ।
ਉਹ ਮੂਹਰੇ ਨਹੀਂ ਜੰਮਣ ਦਿੰਦਾ। ਇਹ ਇੱਥੋਂ ਜਿੰਨੀ ਵੀ ਡਸਟ ਉੱਡੂਗੀ ਉੱਥੇ ਮੂਹਰੇ ਨਹੀਂ ਉਹਦੇ ਜੰਮਣ ਦਿੰਦਾ।
ਦੂਜਾ ਇੱਕ ਪ੍ਰੀਤ ਤੂੰ ਗੱਲ ਕਰਦਾ ਸੀ ਵੀ ਇਹਦੀ ਆ ਸਾਰੀ ਚੀਜ਼ ਖੋਲਿਆਂ ਦੀ ਤਿੰਨ ਹਿੱਸਿਆਂ 'ਚ ਖੁੱਲਦੀ ਆ ਹੁਣ ਜੇ ਸਫਾਈ ਕਰਨੀ ਹੈ ਜਦੋਂ।
ਓਏ ਸਫਾਈ ਕਰਨੀ ਹੈ ਨਹੀਂ ਨਾ, ਕਈ ਵਾਰੀ ਕੰਬਾਈਨਾਂ ਦੇ ਨਾ ਆਮ ਤਾਂ ਆਉਂਦਾ ਗਾ ਸਾਰਿਆਂ ਦੇ, ਕਈ ਵਾਰੀ ਨਾ ਇੱਕ ਦਿੱਤਾ ਹੁੰਦਾ, ਉਹ ਇੱਕ ਸਾਰਾ ਖੋਲਣਾ ਬਹੁਤ ਔਖਾ ਗਾ।
ਹਾਂ ਹਾਂ ਜੀ।
ਇਹ ਤਿੰਨ ਪਾਰਟਸ 'ਚ ਖੁੱਲ ਜਾਂਦਾ ਗਾ ਤੇ ਉਹ ਸਾਫ਼ ਕਰਨਾ ਸੌਖਾ ਹੋ ਜਾਂਦਾ ਇਹਨੂੰ।
ਆਹ ਹਾਈਡ੍ਰੋਲਿਕ ਆ ਬਈ, ਆ ਖੋਲਿਆ ਹੋਇਆ ਸਾਡਾ ਪਹਿਲਾਂ ਹੀ।
ਇਹ ਹਾਈਡ੍ਰੋਲਿਕ ਆ ਤੇ ਇੱਕ ਇਹਦੇ ਗਹਿਰੀ ਜੈਕ ਜੇ ਦਿੱਤੇ ਹੋਏ ਆ।
ਹਾਂ ਹਾਈਡ੍ਰੋਲਿਕ। ਹਾਂ ਓਏ ਹਾਂ, ਆ ਦੇ ਪ੍ਰੀਤ, ਆ ਦੇ, ਆ ਦੇ ਪੈਰ ਦਿੱਤੇ ਯਾਰ ਚਾਰ ਇਹਦੇ।
ਕਿੱਧਰ ਗਏ? ਇੱਕ ਤਾਂ ਦਿੱਤਾਗਾ ਹਨਾ, ਇੱਧਰ ਵੀ ਹੈਗਾ।
ਹਾਂ ਇੱਕ ਮੂਰੇ ਆ ਤੇ ਦੋ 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 ਪਰਲੇ ਪਾਸੇ ਇਹਦੇ ਸਿਹਤ ਨਾਲ ਇਹਦਾ।
ਰੁਕ ਜਾ ਰੁਕ ਜਾ, ਇੱਕ ਆ ਰਿਹਾ ਵੀ ਜਦੋਂ ਆਪਾਂ ਕਮੈਨ ਖੜਾਉਣੀ ਆ ਆਫ ਸੀਜ਼ਨ 'ਚ ਤੇ ਉਹ ਇੱਟਾਂ ਲਾ ਕੇ ਇਹਨੂੰ ਖੜਾ ਦਿੰਦੇ ਆ ਟਾਇਰਾਂ ਤੇ ਭਾਰ ਨਹੀਂ ਪੈਂਦਾ।
ਹਾਂ ਆਫ ਸੀਜ਼ਨ ਚ ਹਾਂ ਉਹ ਪੈਰਾਂ ਤੇ ਖੜੀ ਆ ਉਹਦੇ ਹਨਾ।
ਹਾਂ, ਤੇ ਇੱਕ
ਤੇ ਅੱਗੇ ਆਪਾਂ ਸੱਚ ਇਹ ਇੱਕ ਚੀਜ਼ ਮੈਂ ਹੋਰ ਨੋਟ ਕੀਤੀ, ਇਹਦੇ ਮਗਰਲੇ ਟਾਇਰ ਪ੍ਰੀਤ ਸਿੱਧੇ ਨਹੀਂ, ਇਹ ਆਏ ਆ ਕਹਿ ਲਾ ਆਏ।
ਉਹ ਆਏ ਆ। ਹੁਣ ਤੂੰ ਦੇਖ, ਜਦੋਂ ਆਪਾਂ ਵੱਟ ਟਪਾਵਾਂਗੇ, ਜੇ ਸਿੱਧੇ ਟਾਇਰ ਹੋਣਗੇ ਤਾਂ ਮਸ਼ੀਨ ਤਕੜੀ ਆ, ਕਈ ਵਾਰੀ ਹਿੱਸੇ ਤੇ ਮਗਰਲੇ ਤੇ ਜ਼ੋਰ ਬਾਹਲਾ ਪੈ ਜਾਂਦਾ ਵੀ ਪੱਟ ਪੁੱਟ ਨਾ ਦਵੇ, ਥੋੜਾ ਨੁਕਸਾਨ ਤਾਂ ਕਰੂਗਾ ਹੀ।
ਹਾਂ ਹਾਂ ਹਾਂ
ਕਿੱਥੇ ਇਹ ਆਏ ਆ, ਥੋੜਾ ਟੇਢਾ ਹੈਗਾ, ਪਹਿਲਾਂ ਇੱਕ ਟਾਇਰ ਪਹਿਲਾਂ ਲੰਘ ਜਾਂਦਾ, ਇੱਕ ਟਾਇਰ ਦੂਜੂ ਲੰਘ ਜਾਂਦਾ।
ਪਹਿਲਾਂ ਚੜੂਗਾ। ਹਾਂ ਸਹੀ ਹੈ ਸਹੀ ਹੈ ਜੀ।
ਤੇ LED ਲਾਈਟਾਂ ਇਹਦੇ ਨਾ ਬੈਟਰੀ ਤੇ ਬਹੁਤ ਫਰਕ ਪੈਂਦਾ LED ਲਾਈਟਾਂ ਦਾ, ਕਹਿਣਾ ਦੂਜੀਆਂ ਲਾਈਟਾਂ ਦਾ ਥੋੜਾ ਉਹਦੇ ਨਾਲ ਉਹਨਾਂ ਨਾਲੋਂ ਘੱਟ ਖਾਂਦੀਆਂ ਇਹ ਬਿਜਲੀ।
ਲੈ ਵੀ ਸੱਚ ਪ੍ਰੀਤ, ਹਾਂ LED ਲਾਈਟਾਂ ਹਾਂ ਇਹ ਬਾਕੀ ਹਾਂ ਬਿਜਲੀ ਵੀ ਖਿੱਚਦੀ, ਕਰੰਟ ਘੱਟ ਖਿੱਚਦੀ ਆ ਆਪਣੇ ਹਿਸਾਬ ਦੇ ਨਾਲ।
ਹਾਂ, ਕਰੰਟ ਘੱਟ ਖਾਂਦੀ ਆ।
ਹਾਂ ਆ ਬਾਈ ਡਬਲ ਥ੍ਰੈਸ਼ਰ।
ਹਾਂ, ਇਹ ਇੱਕ ਇਹ ਜੇ ਡਬਲ ਥ੍ਰੈਸ਼ਰ ਆ ਵੀ ਜਿਹੜੀ ਸਫਾਈ ਆ ਇਹ ਮਸ਼ੀਨ ਦੀ ਉਹ ਬਹੁਤ ਹੀ ਜ਼ਿਆਦਾ ਘੈਂਟ ਆ, ਵੀ ਜਿਹੜੀ ਸਫਾਈ ਆਊਗੀ ਉਹ ਬਹੁਤ ਵਧੀਆ ਆਊਗੀ।
ਹਾਂ
ਤੇ ਬਾਕੀ ਇਹਦਾ ਰੰਗ ਬਹੁਤ ਘੈਂਟ ਆ।
ਰੰਗ ਬਹੁਤ ਸੋਹਣਾ। ਇਹ ਟੌਪ ਮਾਡਲ ਹੈ ਪ੍ਰੀਤ?
ਤੇ ਹਾਂ, ਟੌਪ ਮਾਡਲ ਆ। ਇਹ 'ਚ GPS ਲੱਗਿਆ ਵਾ, ਆ ਢਾਪੇ ਤੇ ਲਿਖਿਆ ਵਾ GPS ਲਿਖਿਆ ਵਾ।
ਹਾਂ ਬਾਈ, ਹਾਂ GPS tracker.
ਕਿਤੇ ਵੀ ਤੁਰੀ ਫਿਰਦੀ ਆ ਆਪਾਂ ਨੂੰ ਪਤਾ ਲੱਗੂਗਾ, ਐਂ ਨੀਗਾ ਵੀ ਕਿੱਥੇ ਤੁਰੀ ਫਿਰਦੀ ਆ, ਫੋਨ ਲਾ ਕੇ ਪੁੱਛਣ ਦੀ ਲੋੜ ਨਹੀਂ, ਤੁਸੀਂ ਸਿੱਧਾ ਆਪਦੇ ਐਪ ਖੋਲੋ, ਆਪਾਂ ਨੂੰ ਪਤਾ ਲੱਗ ਜੂਗਾ।
ਹਾਂ
ਇੱਕ ਐਂ ਵੀ ਆ, ਤੂੰ ਘੇਰਾ ਮਾਰਿਆ, ਅਗਲੇ ਨੂੰ ਪੁੱਛਣ ਦੀ ਲੋੜ ਨਹੀਂ ਵੀ 4 ਕਿੱਲੇ ਆ 5 ਕਿੱਲੇ ਆ।
ਜੀ। ਹੂੰ ਹੂੰ
ਇਹ ਜਦੋਂ ਤੂੰ ਸਾਰਾ ਵੱਢ ਲਿਆ, ਆਪ ਦੱਸੂ ਵੀ ਮੈਂ ਕਿੱਲੇ ਕਿੱਲੇ ਵੱਢ ਲਏ,
ਹੂੰ ਕੰਪਿਊਟਰ ਹੀ ਆ ਸਾਰਾ, ਡਾਟਾ ਸਟੋਰ ਰੱਖਦੀ ਆ।
ਸਾਰਾ ਆਪ ਦੱਸੂਗੀ A to Z। ਤੇ ਬਾਕੀ ਆਹ ਦੇ ਦੌਧਰ ਤੋਂ ਸੱਜਣ ਪਹੁੰਚੇ ਹੋਏ ਨੇ ਕਮੈਂਡ ਦੇਖਣ।
ਹਾਂ ਹਾਂ ਵਿੱਚ ਬਹਿ ਬੂ ਕੇ ਦੇਖ ਰਹੇ ਨੇ।
ਹਾਂ, ਆਇਆ ਵਾ ਵਿੱਚੋਂ ਹੀ ਦੇਣੇ ਆ।
ਬਾਕੀ ਯਾਰ ਵਿੱਚ ਬਹਿ ਕੇ ਦੇਖ ਪ੍ਰੀਤ। ਹਾਂ ਪਹਿਲੇ ਚੜ ਚੜ ਪ੍ਰੀਤ।
ਆਹ ਪੌੜੀ ਦੇ ਵੀ ਫੰਕਸ਼ਨ ਆ।
ਹਾਂ ਪੌੜੀ ਦਾ ਵੀ ਫੰਕਸ਼ਨਲ ਹੈ।
ਪੌੜੀ ਨਹੀਂ ਐ ਫਸਦੀ ਤੁਰੀ ਫਿਰਦੀ ਰਹਿੰਦੀ ਆ। ਇਹ ਪੌੜੀ ਐ ਇਕੱਠੀ ਹੋ ਕੇ ਇੱਥੇ ਮੂਹਰੇ ਆ ਜਾਂਦੀ ਆ, ਇਹ ਘੁੰਮ ਜਾਂਦੀ ਆ।
ਇਹ ਸਾਰੀ ਕੋਕੇ ਗਾਂਹ ਜਾਊ। ਹਾਂ ਆਇਆ ਪ੍ਰੀਤ, ਆਇਆ ਤਾਂ ਆਇਆ, ਆਇਆ ਕਰਾਂ, ਆ ਜਾ।
ਚੱਲ ਚੱਲ
ਲੈ ਲੈ ਇੱਧਰ ਦੇਖ ਪਹਿਲਾਂ,
ਓਏ, ਆਹ ਦੇਖ, ਇੱਕ ਕੈਮਰਾ ਤਾਂ ਇੰਜਨ ਤੇ ਵੀ ਬੈਲਟਾਂ ਬੁਲਟਾਂ ਦੇਖਣ ਨੂੰ।
ਕੈਮਰਾ ਦੋ ਦੂਜਾ।
ਇਹ ਬੈਕ ਕੈਮਰਾ ਮਗਰ ਤੋਂ ਹੁੰਦੇ ਤੇ ਤਰਪਾਲੀ ਆ। ਡੈਕ ਡੁੱਕ ਲੱਗਿਆ ਵਾ ਯਾਰ, AC ਲੱਗਿਆ ਵਾ।
ਹਾਂ ਏਸੀ ਲੱਗਾ ਵਿਆ ਯਾਰ, ਚਲਾਉਣ ਚ ਹੀ ਬੰਦੇ ਨੂੰ ਆਨੰਦ ਹੀ ਬਹੁਤ ਆ
ਤੇ ਆਹ ਦੇਖ, ਗੀਅਰ ਗੂਰ ਲੀਵਰ ਬਹੁਤ ਸੋਹਣੇ ਲੱਗੇ ਵੇ ਆ।
ਬਾਲੇ ਯਾਰ, ਸਮਝੋ ਬਾਹਰ ਦੇ।
ਆ ਵੀ ਮੈਨੂੰ ਯਾਰ ਹੁਣ ਗੱਲ ਪਤਾ ਲੱਗੀ, ਕਹਿੰਦੇ ਵੀ ਇਹਦੇ ਇਕੱਠੀ ਗੇਅਰ ਆ ਕਾਰ ਵਾਂਗੂ ਆਮ ਕਮੈਂਡ ਦੇ ਹਨਾ, ਜਿਵੇਂ ਰਿਵਰਸ ਤੇ ਪਹਿਲਾਂ ਇੱਕ ਲੀਵਰ ਹੁੰਦਾ, ਦੂਜੇ ਆ ਵੀ ਅੱਡ ਅੱਡ ਲੀਵਰ ਹੁੰਦੇ ਆ ਗੇਅਰ ਪਾਉਣ ਨੂੰ, ਇਹ ਇੱਕ ਹੀ ਆ ਕਾਰ ਵਾਂਗੂ।
ਅੱਛਾ ਇਹ ਇੱਕ ਹੀ ਆ।
ਇਹ BS6 engine ਹੈ ਇਹਦਾ।
BS6, ਚਾਬੀਆਂ ਦੋ ਆ ਉਹ ਇਹਦੇ, ਚਾਬੀਆਂ ਦੋ ਲੱਗੀਆਂ।
ਇਹ ਇੱਕ ਬੈਟਰੀ ਬੂਟਰੀ ਦੀ ਹੋਊ ਹਨਾ?
ਹਾਂ ਬਈ, ਚੀਜ਼ਾਂ ਦਾ ਸਾਰੀਆਂ ਦਾ ਧਿਆਨ ਰੱਖਿਆ ਪ੍ਰੀਤ, ਜਿਹੜੀਆਂ ਦਾ ਸਾਹਮਣਾ ਸਾਨੂੰ ਘੱਟ ਪਤਾ।
ਫੰਕਸ਼ਨ ਬਾਹਲੇ ਆ, ਸਾਨੂੰ ਘੱਟ ਪਤਾ। ਆ ਸਾਡੇ ਸੱਜਣਾ ਦੇ ਦੇਖਣ ਆਏ ਵੇ ਆ ਉਧਰ ਤੋਂ ਕਮੈਨ।
ਤੇ ਇਹ ਮਾਹਰ ਬੰਦੇ, ਇਹਨਾਂ ਨੂੰ ਖੂਬੀਆਂ ਅੰਦਰ ਅੰਦਰੂਨੀਆਂ ਵਾਲੀਆਂ ਪਤਾ ਨਹੀਂ।
ਇਹ ਚਲਾਉਂਦੇ ਆ, ਇਹ ਮਾਹਰ ਬੰਦੇ ਆ, ਇਹਨਾਂ ਤੋਂ ਹੀ ਜਾਣਕਾਰੀ ਹਾਸਲ ਕੀਤੀ ਅੱਧੀ ਤਾਂ।
ਤੇ ਪ੍ਰੀਤ ਇੱਥੋਂ ਹੀ ਕਹਿ ਦਗੇ। ਹਾਂ, ਤੇ ਇਹਦਾ ਜਿਹੜਾ ਰੇਟ ਆ ਭਾਈ ਆਨਲਾਈਨ ਚੈੱਕ ਕਰ ਸਕਦੇ ਹੋ ਜਾਂ ਤੁਹਾਨੂੰ ਪਤਾ ਹੋ।
ਬਸ ਹਾਂ, ਦਸ਼ਮੇਸ਼ ਵਾਲਿਆਂ ਤੋਂ।
ਦਸ਼ਮੇਸ਼ ਹਨਾ, ਦਸ਼ਮੇਸ਼ 9100 ਟੌਪ ਮਾਡਲ।
ਹਾਂ
ਤੇ ਵੀਡੀਓ ਪ੍ਰੀਤ ਕਹਦੇ ਸ਼ੇਅਰ ਕਰ ਦਿਓ।
ਆਪਾਂ
ਜਿੰਨੀ ਕੁ ਜਾਣਕਾਰੀ ਮੋਟੀ ਮੋਟੀ ਸੀਗੀ ਆਪਾਂ ਦੇਤੀ, ਗੁੱਜੀ ਇਹਨਾਂ ਨੂੰ ਪਤਾ ਹੀ ਆ ਦੇਖਣ ਵਾਲਿਆਂ ਨੂੰ। ਬਾਕੀ ਆਹ ਬੰਦੇ ਨਾਲ ਸੰਪਰਕ ਕਰ ਲਿਆ ਉਧਰ ਵਾਲਾ, ਇਹਨਾਂ ਨੂੰ ਗੁੱਜੇ ਭੇਦ ਪਤਾ।
ਹਾਂ ਆ ਜਾ।
ਕਰ ਦੇ ਸ਼ੇਅਰ।